ਉਹ ਪਾਲਿਸੀ ਬਣਾਉਣ ਵਿੱਚ, ਉਹ ਕੰਮ ਕਰਨ ਵਿੱਚ ਮੇਰਾ ਹੱਥ ਤਾਂ ਨਹੀਂ ਸੀ, ਪਰ ਕਿਉਂਕਿ ਮੈਂ ਉਸ ਵੇਲੇ ਕੋਰ ਕਮੇਟੀ ਦਾ ਮੈਂਬਰ ਸੀ, ਇਸ ਕਰਕੇ ਮੈਨੂੰ ਵੀ ਗੁਰੂ ਮਹਾਰਾਜ ਵੱਲੋਂ ਇਸ ਕੁਤਾਹੀ ਦੀ ਸਜ਼ਾ ਮਿਲੀ। ਸਿੰਘ ਸਾਹਿਬ ਨੇ ਜੋ ਹੁਕਮ ਸੁਣਾਇਆ, ਮੈਂ ਉਸ ਨੂੰ ਨਮਸਕਾਰ, ਉਸ ਹੁਕਮ ਨੂੰ ਇਲਾਹੀ ਹੁਕਮ ਸਮਝਦਿਆਂ ਅੱਜ ਮੈਂ ਆਪਣੀਆਂ ਭੁੱਲਾਂ ਬਖਸ਼ਾਉਣ ਲਈ ਆਇਆ। ਹਾਮੀ ਹਾਂ ਔਰ ਸਪਸ਼ਟ ਹਾਂ ਕਿ ਅਕਾਲੀ ਦਲ ਜਿਹੜਾ ਹੈ, ਉਹ ਪੰਜਾਬ ਵਿੱਚ ਮਜ਼ਬੂਤ ਹੋਣਾ ਚਾਹੀਦਾ। ਅਕਾਲੀ ਦਲ ਦੀ ਮਜ਼ਬੂਤੀ ਤੋਂ ਬਗੈਰ ਬੜੀ ਸਪਸ਼ਟ ਗੱਲ ਹੈ ਕਿ ਸਿੱਖਾਂ ਦੀ ਕਦੇ ਕੋਈ ਵੀ ਹੋਰ ਪਾਰਟੀ ਇਹਨਾਂ ਦੇ ਦੁੱਖਾਂ ਦੀ, ਇਹਨਾਂ ਦੀ ਤਕਲੀਫਾਂ ਦੀ, ਇਹਨਾਂ ਦੇ ਲਈ ਕੋਈ ਆਵਾਜ਼ ਨਹੀਂ ਉਠਾਏਗੀ। ਮੈਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਸਿਰਜੇ ਹੋਏ ਤਖਤ ਦੇ ਉੱਪਰ ਸਿੰਘ ਸਾਹਿਬਾਨ ਦੇ ਹੁਕਮ ਦੇ ਮੁਤਾਬਕ ਔਰ ਆਪਣੀਆਂ ਭੁੱਲਾਂ ਬਖਸ਼ਾਉਣ ਲਈ ਆਇਆ, ਕਿਉਂਕਿ ਅਕਾਲੀ ਦਲ ਦੀ ਸਰਕਾਰ ਸੀ, ਮੈਂ ਵੀ ਉਹਦੇ ਵਿੱਚ ਕੋਰ ਕਮੇਟੀ ਦਾ ਮੈਂਬਰ ਸੀ।
ਭਾਵੇਂ ਉਹ ਪਾਲਿਸੀ ਬਣਾਉਣ ਵਿੱਚ, ਉਹ ਕੰਮ ਕਰਨ ਵਿੱਚ ਮੇਰਾ ਹੱਥ ਤਾਂ ਨਹੀਂ ਸੀ, ਪਰ ਕਿਉਂਕਿ ਮੈਂ ਉਸ ਵੇਲੇ ਕੋਰ ਕਮੇਟੀ ਦਾ ਮੈਂਬਰ ਸੀ, ਇਸ ਕਰਕੇ ਮੈਨੂੰ ਵੀ ਗੁਰੂ ਮਹਾਰਾਜ ਵੱਲੋਂ ਇਸ ਕੁਤਾਹੀ ਦੀ ਸਜ਼ਾ ਮਿਲੀ। ਔਰ ਮੈਂ ਸਮਝਦਾ ਸਿੰਘ ਸਾਹਿਬ ਦਾ ਹੁਕਮ ਜਿਹੜਾ ਹੈ, ਉਹ ਸਾਡੇ ਲਈ ਇਲਾਹੀ ਹੁਕਮ ਹੈ। ਔਰ ਜਿਸ ਬੰਦੇ ਨੇ ਵੀ ਬਤੌਰ ਸਿੱਖ ਦੇ ਪੋਲਿਟਿਕਸ ਵਿੱਚ ਬਤੌਰ ਸਿੱਖ ਰਹਿਣਾ, ਉਹਨੂੰ ਸ੍ਰੀ ਹਰਗੋਬਿੰਦ ਸਾਹਿਬ ਦੇ ਬਖਸ਼ੇ ਹੋਏ ਤਖਤ ਸਿਰ ਨਿਵਾਉਣਾ ਹੀ ਪੈਣਾ ਔਰ ਉਹਦੇ ਹੁਕਮ ਨੂੰ ਫੁੱਲ ਚੜ੍ਹਾਉਣੇ ਹੀ ਪੈਣੇ ਆ। ਇਸ ਲਈ ਸਿੰਘ ਸਾਹਿਬ ਨੇ ਜੋ ਹੁਕਮ ਸੁਣਾਇਆ, ਮੈਂ ਉਸ ਨੂੰ ਨਮਸਕਾਰ, ਉਸ ਹੁਕਮ ਨੂੰ ਇਲਾਹੀ ਹੁਕਮ ਸਮਝਦਿਆਂ ਅੱਜ ਮੈਂ ਆਪਣੀਆਂ ਭੁੱਲਾਂ ਬਖਸ਼ਾਉਣ ਲਈ ਆਇਆ। ਮੇਰੇ ਕੋਲ ਕੋਈ ਵੀ ਜਾਣੇ ਅਣਜਾਣੇ ਵਿੱਚ ਕਦੇ ਵੀ ਕੋਈ ਭੁੱਲ ਹੋ ਗਈ ਹੈ ਤਾਂ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਚੱਲਿਆ, ਸੱਚੇ ਪਾਤਸ਼ਾਹ, ਉਹ ਮੇਰੀਆਂ ਭੁੱਲਾਂ ਨੂੰ ਨਾ ਚਿਤਾਰਦੇ ਹੋਏ ਅੱਗੇ ਜ਼ਿੰਦਗੀ ਰਹਿੰਦੀ ਜਿਹੜੀ ਹੈ, ਉਹਦੇ 'ਚ ਕੋਈ ਨੇਕ ਤੇ ਪਵਿੱਤਰ ਕੰਮ, ਮਨੁੱਖਤਾ ਦੇ ਭਲੇ ਲਈ ਕੰਮ ਕਰਾਏ।
ਸਰ, Sri Akal Takht Sahib ਨੇ ਆਦੇਸ਼ ਕੀਤਾ ਕਿ ਸਾਰੇ ਅਕਾਲੀ ਦਲ ਭੰਗ ਕਰਕੇ ਇੱਕ ਮੰਚ ਤੇ ਇਕੱਠੇ ਹੋਵੋ। ਤੁਸੀਂ ਮੰਨਦੇ ਹੋ ਇਹ ਫੈਸਲਾ ਠੀਕ ਹੈ?
ਦੇਖੋ, ਬਿਲਕੁਲ ਫੈਸਲਾ ਠੀਕ ਹੈ। ਇੱਕ ਗੱਲ, ਮੈਂ ਇਸ ਗੱਲ ਦਾ ਬੜਾ ਹਾਮੀ ਹਾਂ ਔਰ ਸਪਸ਼ਟ ਹਾਂ ਕਿ ਅਕਾਲੀ ਦਲ ਜਿਹੜਾ ਹੈ, ਉਹ ਪੰਜਾਬ ਵਿੱਚ ਮਜ਼ਬੂਤ ਹੋਣਾ ਚਾਹੀਦਾ। ਅਕਾਲੀ ਦਲ ਦੀ ਮਜ਼ਬੂਤੀ ਤੋਂ ਬਗੈਰ ਬੜੀ ਸਪਸ਼ਟ ਗੱਲ ਹੈ ਕਿ ਸਿੱਖਾਂ ਦੀ ਕਦੇ ਕੋਈ ਵੀ ਹੋਰ ਪਾਰਟੀ ਇਹਨਾਂ ਦੇ ਦੁੱਖਾਂ ਦੀ, ਇਹਨਾਂ ਦੀ ਤਕਲੀਫਾਂ ਦੀ, ਇਹਨਾਂ ਦੇ ਲਈ ਕੋਈ ਆਵਾਜ਼ ਨਹੀਂ ਉਠਾਏਗੀ। ਨੈਸ਼ਨਲ ਪਾਰਟੀ ਦਾ ਕੋਈ ਵੀ ਮੈਂਬਰ, ਸ਼ਾਇਦ ਹੀ ਇੱਕ ਮੈਂਬਰ ਇਹਨਾਂ ਦੇ ਕਿਸੇ ਕੌਮ ਦੇ ਦੁੱਖਾਂ ਸੁੱਖਾਂ ਦੀ ਆਵਾਜ਼ ਉਠਾ ਸਕੇ। ਇਸ ਲਈ ਪੰਜਾਬ ਵਿੱਚ ਮੈਂ ਚਾਹੁੰਦਾ ਕਿ ਅਕਾਲੀ ਦਲ ਮਜ਼ਬੂਤ ਹੋਵੇ, ਕਿਉਂਕਿ ਪੰਜਾਬ ਦੇ ਜਿਹੜੇ ਮਸਲੇ ਨੇ, ਮਿਸਾਲ ਤੌਰ ਤੇ ਕਿਸਾਨੀ ਦਾ ਮਸਲਾ ਹੈ, ਫਿਰ ਹੋਰ ਕਈ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਪੰਜਾਬ ਦੇ ਇਲਾਕਿਆਂ ਦਾ ਮਸਲਾ ਹੈ, ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ, ਪੰਜਾਬ ਦੇ ਵਾਟਰ ਵਰਕਸ ਦੇ ਜਿਹੜੇ ਹੈੱਡਸ ਨੇ, ਉਹਨਾਂ ਦਾ ਮਸਲਾ ਹੈ।